ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ ਜੀ। ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਇੱਕ ਮੋਟਰ ਪਲਾਸਟਿਕ ਦੀ ਡਿਲੀਵਰੀ ਟੁੱਟ ਕੇ ਡਿੱਗ ਪਈ। ਡਿੱਗੀ ਕਿਉਂ, ਉਹ ਤੁਹਾਨੂੰ ਬਾਅਦ ਚ ਦੱਸਦੇ ਹਾਂ। ਪਹਿਲਾਂ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ ਵੀ ਟੁੱਟੀ ਕਿੱਥੋਂ ਆ। ਟੁੱਟੀ ਵੇਖੋ, ਪਲਾਸਟਿਕ ਦੀ ਡਿਲੀਵਰੀ ਪੂਰੀ ਫੁੱਲ ਟੁੱਟੀ ਆ, ਤਾਜ਼ੀ ਸਾਰੀ। ਚੰਗੀ ਤਰ੍ਹਾਂ ਫੋਕਸ ਕਰਕੇ ਵਿਖਾਈਂ। ਸਾਰੀ ਦੁਬਾਰਾ ਟੁੱਟੀ ਆ, ਮਤਲਬ ਨਵੀਂ ਟੁੱਟੀ ਆ ਸਾਰੀ। ਆਪਾਂ ਕੀ ਕਰਦੇ ਆ, ਆਪਾਂ ਡਿਲੀਵਰੀ ਲੈਣ ਲੱਗਿਆਂ ਸੋਚਦੇ ਹੀ ਨਹੀਂ ਯਾਰ ਵੀ ਅਸੀਂ ਬੋਰ ਦੇ ਵਿੱਚ, ਬੋਰ ਤੇ ਅਸੀਂ ਇੰਨੇ ਪੈਸੇ ਲਾਤੇ, ਅਸੀਂ ਆਹ ਚੀਜ਼ ਪੈਪ ਚੰਗੀ ਵੇਖ ਕੇ ਪਾ ਲਈ, ਮੋਟਰ ਅਸੀਂ ਓਰੀਜਨਲ ਪਾ ਲਈ, ਪਰ ਅਸੀਂ ਡਿਲੀਵਰੀ ਬਾਰੇ ਵੀ ਅਸੀਂ ਵੇਖ ਲੈਂਦੇ ਆ ਵੀ ਯਾਰ ਸਸਤੀ ਕਿਹੜੀ ਪੈਂਦੀ ਆ। ਬਹੁਤ ਬੰਦੇ ਸਾਨੂੰ ਐ ਸਲਾਹਾਂ ਦੇ ਦਿੰਦੇ, ਯਾਰ ਇਹ ਤਾਂ ਜਦੋਂ ਮਰਜ਼ੀ ਕੱਢ ਕੇ ਬਦਲਣੀ, ਇਹਦਾ ਕੋਈ ਖਰਚਾ ਨਹੀਂ ਬਹੁਤਾ। ਪਰ ਇੱਕ ਚੀਜ਼ ਨੋਟ ਕਰਿਓ ਵੀ ਜਦੋਂ ਇਹ ਟੁੱਟ ਕੇ ਡਿੱਗ ਪਈ, ਬੋਰ ਮੰਨ ਲਓ ਪਾੜ ਗਿਆ ਥੱਲੋਂ, ਤਾਂ ਫਿਰ ਆਹ ਕਿਹੜੇ ਕੰਮ ਦਾ ਰਹਿ ਗਿਆ? ਅਸੀਂ ਵੇਖਦੇ ਹਾਂ ਯਾਰ, ਜਦੋਂ ਦੁਕਾਨ ਤੇ ਜਾ ਕੇ ਬਹਿੰਦੇ ਹਾਂ ਤਾਂ ਸਾਨੂੰ ਅਗਲਾ ਚਾਹ ਪਿਆ ਦਿੰਦਾ, ਮਿੱਠੇ ਪਿਆਰੇ ਹੋ ਕੇ ਸਾਨੂੰ ਅਗਲਾ ਜਿਹੋ ਜਿਹੀ ਚੀਜ਼ ਉਹਦੇ ਉਹ ਅਗਲੇ ਦੇ ਕੋਲ ਪਈ ਆ, ਉਹ ਸਾਨੂੰ ਚੇਪ ਦਿੰਦਾ। ਇਹ ਚੀਜ਼ਾਂ ਤੋਂ ਭਾਜੀ ਗੁਰੇਜ਼ ਕਰੋ ਤੁਸੀਂ। ਜਦੋਂ ਤੁਸੀਂ ਚੀਜ਼ ਲੈਣ ਜਾਣੀ ਆ ਤਾਂ ਵੇਖੋ ਯਾਰ ਅਸੀਂ ਕੰਪਨੀ ਕਿਹੜੀ ਪਾ ਰਹੇ ਹਾਂ, ਠੀਕ ਆ। ਤੁਸੀਂ ਸਰਚ ਕਰੋ, ਪਤਾ ਲਓ, ਆਂਢ ਗੁਆਂਢ ਪੁੱਛੋ ਵੀ ਯਾਰ ਕਿਹੜੀ ਕੰਪਨੀ ਚੰਗੀ ਆ। ਅਸੀਂ ਦੁਕਾਨ ਤੇ ਜਾ ਕੇ ਬਹਿ ਜਾਂਦੇ ਆ, ਪਹਿਲੀ ਗੱਲ ਤਾਂ ਅਸੀਂ ਇਹ ਸੋਚ ਲੈਂਦੇ ਹਾਂ ਯਾਰ ਵੀ ਅਸੀਂ ਉਧਾਰ ਲੈਣਾ, ਜਿਹੋ ਜਿਹੀ ਦੇ ਦੂਗਾ ਲੈ ਲਾਂਗੇ। ਹੁਣ ਅੱਜ ਵੇਖੋ, ਅੱਜ ਆਹ ਬਾਈ ਹੋਣੀ, ਬਾਪੂ ਹੋਣੀ, ਮਤਲਬ ਮੋਟਰ ਦੇ ਇਹਨਾਂ ਦੀ ਡਿੱਗ ਪਈ, ਮਿਸਤਰੀ ਪਾਉਣ ਲੱਗਿਆ ਸੀ, ਤਰਪਾਈ ਅਜੇ ਉੱਤੇ ਹੀ ਖੜ੍ਹੀ ਆ ਪਰਲੇ ਪਾਸੇ ਉਹਨਾਂ ਦੀ, ਉਹ ਪਾਉਣ ਲੱਗਿਆ ਤੇ ਮੋਟਰ ਡਿੱਗ ਪਈ ਟੁੱਟ ਕੇ, ਠੀਕ ਆ। ਐ ਖੜ੍ਹੀ ਮੋਟਰ ਹੀ ਡਿੱਗ ਪਈ, ਮਤਲਬ ਕੋਈ ਮਰੋੜਾ ਨਹੀਂ ਵੱਜਿਆ ਉਹਦੇ ਤੋਂ, ਕੋਈ ਕੁਛ ਨਹੀਂ, ਠੀਕ ਆ। ਉਹਦਾ ਕੱਪ ਕੱਸਿਆ ਹੋਇਆ ਸੀ, ਕੱਪ ਇੱਥੇ ਹੋਣਾ, ਉਹਦਾ ਕੱਪ ਕੱਸਿਆ ਹੋਇਆ ਸੀ ਉੱਪਰਲਾ, ਫਿਰ ਵੀ ਮੋਟਰ ਟੁੱਟ ਕੇ ਡਿੱਗ ਪਈ, ਠੀਕ ਆ, ਡਿਲੀਵਰੀ ਮਾੜੀ ਹੋਣ ਕਾਰਨ। ਚੱਲ ਚੱਕ ਦੇ ਵੀ, ਠੀਕ ਆ। ਹੁਣ ਇਹ ਚੀਜ਼ਾਂ ਤੋਂ ਤੁਸੀਂ ਨੋਟ ਰੱਖੋ, ਜਦੋਂ ਆਪਾਂ ਪਲਾਸਟਿਕ ਦੀ ਡਿਲੀਵਰੀ ਖਾਸ ਕਰਕੇ ਪਾਉਣੀ ਆ, ਅਸੀਂ ਚੰਗੀ ਪਾਉਣੀ ਆ, ਅਸੀਂ ਮਾੜੀ ਨਹੀਂ ਪਾਉਣੀ। ਜਦੋਂ ਅਸੀਂ ਮਾੜੀ ਪਾਵਾਂਗੇ, ਅਸੀਂ ਜਦੋਂ ਇਹ ਚੀਜ਼ਾਂ ਭੁੱਲ ਜਾਵਾਂਗੇ ਵੀ ਉਹ ਲੱਗਾ ਰਵੇ ਯਾਰ ਲੋਕ, ਜਦੋਂ ਅਸੀਂ ਭੁੱਲ ਜਾਂਦੇ ਨਾ ਇਹ ਚੀਜ਼ਾਂ ਵੀ ਯਾਰ ਅਸੀਂ ਜਿਹੋ ਜਿਹੀ ਆ ਗਈ ਪਾ ਲਈ ਯਾਰ, ਇਹਦਾ ਕੀ ਹੈ, ਜਦੋਂ ਮਰਜ਼ੀ ਬਦਲ ਲਾਂਗੇ, ਇਹ ਦੁਬਾਰਾ ਖਰਾਬ ਕਰਦੀ ਸਾਨੂੰ। ਇਹਦਾ ਪਤਾ ਹੀ ਕੋਈ ਨਹੀਂ ਵੀ ਕਿੱਥੇ ਜਾ ਕੇ ਕਦੋਂ ਟੁੱਟ ਜੇ ਇਹ। ਆਹ ਡੱਲ ਵਿਖਾਈਂ ਮੁੰਡਿਆ ਕੇ, ਵੇਖੋ ਕਿੰਨੀ ਮੋਟੀ ਲੱਗਦੀ ਤੁਹਾਨੂੰ ਵੇਖਣ ਨੂੰ ਪੈਪ, ਪਰ ਟੁੱਟਣ ਲੱਗਿਆ ਕਲੱਚ ਹੋਈ ਮਿੰਟ 'ਚ। ਕਿਉਂ? ਦੇਸੀ ਕੰਪਨੀ ਦੀ ਸੀ। ਚਲੋ ਕੰਪਨੀ ਅਸੀਂ ਤੁਹਾਨੂੰ ਕਿਸੇ ਕਾਰਨ ਕਰਕੇ ਨਹੀਂ ਦਿਖਾ ਸਕਦੇ, ਕੰਪਨੀ ਦੀ ਸੀ ਕਿਸੇ ਦੀ ਮੋਟਰ। ਪਰ ਬਾਈ ਆਪਣੇ ਤਾਂ ਇੱਕੋ ਰਿਕੁਐਸਟ ਆ ਤੁਹਾਡੇ ਅੱਗੇ ਵੀ ਜ਼ਿਮੀਂਦਾਰ ਤਾਂ ਵਿਚਾਰਾ ਪਹਿਲਾਂ ਹੀ ਮਾਂਜਿਆ ਪਿਆ, ਵੇਚਣ ਵਾਲਿਆਂ ਅੱਗੇ ਵੀ ਯਾਰ ਤੁਸੀਂ ਚੰਗੀ ਚੀਜ਼ ਵੇਚੋ, ਇੰਨੀ ਕੁ ਵਧੀਆ ਵੇਚੋ ਵੀ ਯਾਰ ਅਗਲਾ ਬੰਦਾ ਤੁਹਾਡਾ ਨਾਂ ਜਪੇ ਯਾਰ ਵੀ ਬਾਈ ਵਾਕਈ ਚੀਜ਼ ਵੇਚੀ ਐ ਇਹਨੇ। ਤੁਸੀਂ ਗੰਦ ਪਿੱਲ ਵੇਚੀ ਜਾਂਦੇ ਹੋ, ਗੰਦ ਪਿੱਲ ਪਾਈ ਜਾਂਦੇ ਆ ਵਿਚਾਰੇ ਅਗਲੇ ਨੇ। ਜ਼ਿਮੀਂਦਾਰ ਤਕਰੀਬਨ ਬੰਦਾ ਐ ਜਿਹਾ ਜਿਹਦੇ ਕੋਲ ਜਾ ਕੇ ਬਹਿ ਗਿਆ ਉਸੇ ਦਾ ਚਾਹ ਦਾ ਕੱਪ ਪੀਤਾ ਅਸੀਂ, ਦੇ ਦੇ ਯਾਰ ਸਮਾਨ, ਉਹ ਸਮਾਨ ਸਾਨੂੰ ਲੈ ਕੇ ਬਹਿ ਜਾਂਦਾ ਜ਼ਿਮੀਂਦਾਰ ਨੂੰ ਖਾਸ ਕਰਕੇ। ਚਲੋ ਸਾਡਾ ਕੀ ਹੈ ਯਾਰ, ਮੈਂ ਤਾਂ ਕੰਮ ਮੋਟਰਾਂ ਕੱਢਣੀਆਂ, ਮੇਰੇ ਲਈ ਤਾਂ ਜਿਹੋ ਜਿਹੀਆਂ ਵੀ ਆਉਣਗੀਆਂ ਕੱਢਾਂਗੇ। ਮੈਨੂੰ ਬਹੁਤ ਬੰਦੇ ਕਹਿ ਦਿੰਦੇ ਆ ਯਾਰ ਤੇਰਾ ਕੰਮ ਤਾਂ ਇਸੇ ਨਾਲ ਹੀ ਚੱਲਣਾ ਚੱਲਣਾ ਹੈਗਾ, ਪਰ ਯਾਰ ਕਈ ਵਾਰੀ ਮਨ ਦੁਖਦਾ ਜਦੋਂ ਜ਼ਿਮੀਂਦਾਰ ਨੂੰ ਰਗੜਾ ਲੱਗਦਾ। ਠੀਕ ਹੈ ਜੀ, ਚਲੋ ਧੰਨਵਾਦ ਬਾਈ ਜੀ ਸਾਡੀ ਵੀਡੀਓ ਵੇਖਣ ਲਈ। ਤੁਸੀਂ ਸਾਡੇ ਪੇਜ ਨੂੰ, ਫੇਸਬੁੱਕ ਪੇਜ ਨੂੰ ਤੇ YouTube channel ਨੂੰ ਸਬਸਕ੍ਰਾਈਬ ਕਰੋ ਤੇ ਇਦਾਂ ਦੀਆਂ ਵੀਡੀਓ ਵੇਖਣ ਦੇ ਲਈ ਨੋਟੀਫਿਕੇਸ਼ਨ ਚੈੱਕ ਕਰਦੇ ਰਿਹਾ ਕਰੋ। ਧੰਨਵਾਦ ਜੀ। ਚੱਲ।